ਪੁੱਤ ਮੈਨੂੰ ਤੇ ਦੇਖਦਾ ਨਹੀਂ ਆ, ਜੇ ਨਿਗਾਹ ਲਾਵਾਂ ਅੱਖਾਂ 'ਚ ਪਾਣੀ ਜਿਹਾ ਵਗਣ ਡਿਆ ਪੈਂਦਾ। ਆਪਣੀ ਮਾਂ ਕੋ ਪੜ੍ਹ ਲਾ।
ਮੈਂ ਵੀ ਪੜ੍ਹਾ ਦੋ।
ਪੜ੍ਹਾ ਦੇ ਇਹਨੂੰ।
ਆ ਭਲਾ ਦੱਸ ਮੈਂ ਕੀ ਪੜਾਵਾਂ ਹੁਣ? ਆ ਮੇਰੇ ਵੱਸ ਦਾ ਰੋਗ ਨਹੀਂ ਹੈਗਾ ਹੁਣ, ਭੁੱਲ ਭੱਲ ਗਿਆ ਸਾਰਾ ਕੁਛ। ਤੇ ਤੂੰ ਏਦਾਂ ਕਰ ਹਾਂ, ਜਾ ਕੇ ਸਮਰੀਤ ਕੋ ਪੜ੍ਹ ਲਾ। ਆਹ ਲੈ ਫੜ ਤੇ ਸਮਰੀਤ ਕੋ ਪੜ੍ਹਿਆ ਜਾ ਕੇ।
ਸਮਰੀਤ ਕੋ ਵੀ ਪੜ੍ਹਨਾ ਵਾ, ਆਪਣੀ ਦੀਦੀ ਕੋ ਪੜ੍ਹ ਲਾ, ਭਾਗ ਕੌਰ ਕੋ।
ਉਹ ਨਹੀਂ ਨਹੀਂ, ਜਾ ਕੇ ਤੇ ਤੂੰ ਉਹਦੇ ਕੋ ਪੜ੍ਹ ਲਾ।
ਤੇ ਆਪਣੇ ਘਰ ਜਾ ਕੇ ਫੇਰ ਕੀ ਆ?
ਤੁਹਾਨੂੰ ਨਹੀਂ ਨਾ ਕਿਸੇ ਗੱਲ ਦਾ ਪਤਾ ਹੁੰਦਾ ਤੇ ਤੁਸੀਂ ਨਾ ਹੀ ਬੋਲਿਆ ਕਰੋ। ਜਾ ਪੁੱਤ ਤੂੰ ਜਾ।
ਤੈਨੂੰ ਕੀ ਭੂਣ ਲੜ ਗਿਆ ਹੁਣ?
ਤੁਹਾਡੀ ਮੰਮੀ ਨਾਲ ਤਾਂ ਬਹਿਸ ਹੈਗੀ ਆ ਤੇ ਮੇਰੇ ਨਾਲ ਕਾਹਦਾ ਤੁਸੀਂ ਵਿਤਕਰਾ ਕਰਦੇ ਆ? ਮੈਂ ਵੀ ਤੇ ਪੜ੍ਹਾ ਹੀ ਸਕਦੀ ਆ, ਮੇਰੀ ਵੀ ਤਾਂ ਭੈਣ ਆ ਉਹ।
ਸੀਰਤ ਉਰੇ ਆ, ਆਓ ਦੀਦੀ ਆਈ, ਦੀਦੀ ਕੋ ਪੜ੍ਹ।
ਉਹ ਨਹੀਂ ਪੁੱਤ ਤੂੰ ਜਾ, ਕੋਈ ਨਹੀਂ ਆ।
ਚਾਚਾ ਜੀ, ਤੁਸੀਂ ਮੇਰੇ ਨਾਲ ਕਾਹਤੋਂ ਵਿਤਕਰਾ ਕਰਦੇ ਜੇ?
ਤੈਨੂੰ ਜ਼ਿਆਦਾ ਪਤਾ ਵਾ?
ਪੁੱਤ ਤੇਰੇ ਨਾਲ ਮੈਂ ਕਾਹਦਾ ਵਿਤਕਰਾ ਕਰਨਾ ਆ? ਮੈਨੂੰ ਤੇਰੇ ਤੋਂ ਤੇ ਕੋਈ ਤੰਗੀ ਨਹੀਂ ਆ। ਆ ਤੇਰੀ ਮਾਂ ਹੀ ਜਦੋਂ ਦੇਖ ਲੈਂਦੀ ਆ ਵੀ ਮੈਂ ਆਪਣੀ ਕੁੜੀ ਨੂੰ ਕਹਿ ਦਿੰਦੀ ਵੀ ਤੇਰੇ ਕੋਲ ਪੜ੍ਹ ਲਵੇ, ਤੇ ਉਹ ਬੋਲਣ ਲੱਗ ਪੈਂਦੀ ਵੀ ਹਾਂ ਮੇਰੀ ਕੁੜੀ ਨੇ ਵੀ ਤੇ ਪੜ੍ਹਨਾ ਹੀ ਆ। ਤੂੰ ਕੋਈ ਨੀ ਪੁੱਤ ਆਪਣਾ ਪੜ੍ਹ ਜਾ ਕੇ।
ਪੁੱਤ ਤੂੰ ਪੜ੍ਹਾ ਆਪਣੀ ਦੀਦੀ, ਉਹ ਭੈਣ ਆਪਣੀ ਨੂੰ, ਮਾਵਾਂ ਇਦਾਂ ਹੀ ਕਰਦੀਆਂ ਹੁੰਦੀਆਂ।
ਉਹ ਤੁਸੀਂ ਰਹਿਣ ਦੋ, ਤੁਹਾਨੂੰ ਨਹੀਂ ਨਾ ਕਿਸੇ ਗੱਲ ਦਾ ਪਤਾ। ਜਾ ਜਾ ਪੁੱਤ ਤੂੰ ਪੜ੍ਹ ਤੂੰ ਆਪਣਾ ਤੇ ਜਾ ਤੂੰ ਸਮਰੀਤ ਵੱਲ।
ਤੇਰਾ ਦਿਮਾਗ ਕੰਮ ਕਰਦਾ ਨਹੀਂ ਕਰਦਾ ਉਦਾਂ?
ਨਹੀਂ ਹੁਣ ਕੀ ਹੋ ਗਿਆ ਮੇਰੇ ਦਿਮਾਗ ਨੂੰ?
ਨਹੀਂ ਤੁਹਾਡੀ ਆਪਸ 'ਚ ਲੜਾਈ ਹੋਊਗੀ, ਨਿਆਣਿਆਂ ਦੀ ਥੋੜਾ ਲੜਾਈ ਹੁੰਦੀ ਆ।
ਉਹ ਨਿਆਣਿਆਂ ਬਦਲੇ ਹੀ ਲੜਾਈ ਹੁੰਦੀ ਆ ਨਾ।
ਤੁਸੀਂ ਨਾ ਮਿਲ ਕੇ ਰਹੋ ਕਦੇ, ਸਾਰੀ ਉਮਰ ਇਹੋ ਕਪੱਤ ਰਿਹਾ ਤੁਹਾਡਾ।
ਤੁਸੀਂ ਹੁਣ ਬਹੁਤਾ ਬੋਲੋ ਨਾ, ਮੇਰਾ ਦਿਮਾਗ ਨਾ ਖਰਾਬ ਕਰੋ।
ਲੈ ਵੀ ਬੈਠੀ ਬੈਠੀ ਇੰਨਾ ਕੋੜ ਖਿਲਾਰਦੀ ਆ ਨਾ, ਇਹ ਜਨਾਨੀ ਨੇ ਨਹੀਂ ਸੁਧਰਨਾ। ਵਾਲ ਇਹਦੇ ਚਿੱਟੇ ਹੋ ਚੱਲੇ ਆ, ਪਰ ਇਹ ਸੁਧਰਨ ਦਾ ਨਾਂ ਨਹੀਂ ਲੈਂਦੀ। ਇਹਨੂੰ ਜਾ ਕੇ ਮੈਂ ਪੁੱਛਦੀ ਆ ਨਾ ਵੀ ਤੈਨੂੰ ਕਾਹਦੀ ਪੀੜ ਪੈਂਦੀ ਆ।
ਗੱਲ ਮੇਰੀ ਤੁਸੀਂ ਨਾ ਦਿਲ ਤੇ ਲਾਇਆ ਕਰੋ, ਇਹਨਾਂ ਨੂੰ ਸਾਰੀ ਉਮਰ ਇਹੋ ਹਾਰ ਰਿਹਾ ਵਾ।
ਹਾਂਜੀ ਚਾਚਾ ਜੀ। ਕੀ ਕਰੀਏ ਚਾਚਾ ਜੀ ਫਿਰ ਹੁਣ, ਲੜਾਈ ਇਹਨਾਂ ਦੀ ਆ ਤੇ ਬੱਚਿਆਂ ਨੂੰ ਵੀ ਏਦਾਂ ਕਹਿੰਦੇ ਆ।
ਉਹ ਇਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ ਆ ਤੇ ਨਿਆਣੇ ਸਾਹਮਣੇ ਕਿੱਦਾਂ ਕੂਣਾ ਕਿ ਨਹੀਂ ਕੂਣਾ।
ਕੀ ਕਰ ਸਕਦੇ ਆ?
ਹਾਂ,
ਤੇ ਕੀ ਕਰਦੇ।
ਤੁਸੀਂ ਬਹੁਤੀ ਨਾ ਚੁੱਕਣਾ ਦੋ ਹੁਣ।
ਚੁੱਕਣਾ ਦੋ ਤੈਨੂੰ।
ਚੁੱਕਣਾ ਉਹਨੇ ਕੀ ਦੇਣੀ ਆ? ਚੁੱਕਣਾ ਤੇ ਤੂੰ ਦਿੰਦੀ ਫਿਰਦੀ ਆ। ਨਿਆਣਿਆਂ ਸਾਹਮਣੇ ਤੇ ਚੁੱਪ ਕਰ ਜਾ ਕਰ, ਕਿਤੇ ਇਕੱਠੀਆਂ ਬਹਿ ਲੈਂਦਿਆ ਕਰ। ਉਹ ਜਿੰਨੀ ਵਾਰੀ ਵੀ ਪੜਾਉਂਦੀ ਆ, ਤੂੰ ਹੀ ਭਾਨੀਆਂ ਮਾਰਦੀ ਆ ਵਿੱਚ।
ਸ਼ਾਬਾਸ਼ ਦੀਦੀ, ਮੈਂ ਨੀ ਬਹਿਣ ਦਿੰਨੀ, ਬਹਿਣ ਤੇ ਤੁਸੀਂ ਨੀ ਦੋਵਾਂ ਨੂੰ ਇਕੱਠੀਆਂ ਨੂੰ ਦਿੰਦੇ। ਜਦੋਂ ਮੈਂ ਉਹਨੂੰ ਕਹਿੰਨੀ ਜਾ ਕੇ ਤੇ ਕੁੜੀ ਕੋ ਪੜ੍ਹ ਲੈ, ਉਦੋਂ ਤੁਸੀਂ ਕਹਿ ਦਿੰਦੇ ਮੇਰੀ ਕੁੜੀ ਨੇ ਪੜ੍ਹਨਾ ਨੀ ਆਪਣਾ, ਮੇਰੀ ਕੁੜੀ ਨੇ ਪੜ੍ਹਨਾ ਨੀ ਆਪਣਾ।
ਆਹੋ ਤੇ ਉਹ ਤੇ ਫਿਰ ਇਹ ਗੱਲ ਵਾ ਨਾ, ਹੁਣ ਉਹਦੇ ਦਿਮਾਗ 'ਚ ਪੈਂਦਾ ਵੀ ਨਹੀਂ ਨਾ ਛੇਤੀ ਨਾ, ਤੇ ਜੇ ਕਿਤੇ ਉਹ ਇੱਕ ਚਪੇੜ ਲਾ ਦੇ ਤੇ ਤੂੰ ਉਸੇ ਵੇਲੇ ਹਿੱਸੇ ਛਾਣ ਕੇ ਤੇ ਗਲ ਪੈ ਜਾਂਦੀ ਆ।
ਹੁਣ ਤੁਹਾਨੂੰ ਫੇਰ ਤੰਗੀ ਹੁੰਦੀ।
ਤਾਂ ਮੈਂ ਕਹਿੰਨੀ ਓ ਤਾਂ ਨੀ ਉਹ ਇਕੱਠਿਆਂ ਬਹਿਣ ਦਿੰਦੀ। ਹਾਂ ਗੱਲ ਈ ਤੇਰਾ ਸਾਰੀ ਉਮਰ ਇਹੋ ਕੁੱਤ ਕਲੇਸ਼ ਰਿਹਾ, ਤੂੰ ਨਾ ਕਿਤੇ ਸੁਧਰੀਓ।
ਹੱਦ ਆ ਮੈਂ ਤੇ ਕਹਿੰਦੀ ਤੇਰੇ ਵਾਲੀ।
ਤੁਹਾਨੂੰ ਵੀ ਬਹਾਨਾ ਹੀ ਚਾਹੀਦਾ ਆ ਕੇ ਤੇ ਜਦੋਂ ਦੇਖੋ ਤੇ ਮੇਰੇ ਗਲ ਪੈ ਜਾਂਦੇ ਆ।
ਤੇ ਪਰ ਮੇਰੀ ਕੁੜੀ ਦੇ ਕਾਹਤੋਂ ਗੱਲ ਪੈਣ ਡਈ ਆ? ਉਹਨੇ ਕੀ ਕੀਤਾ ਵਾ?
ਉਹ ਕੱਲੀ ਤੁਹਾਡੀ ਨੀ ਕੁੜੀ ਹੈਗੀ, ਮੇਰੀ ਵੀ ਧੀ ਲੱਗਦੀ ਆ, ਠੀਕ ਹੈ ਨਾ? ਆ ਮੈਂ ਨੀ ਫਰਕ ਕਰਦੀ, ਨਾਲੇ ਫਰਕ ਤੁਸੀਂ ਪਾਏ ਆ।
ਉਹ ਤੇ ਫਰਕ ਤੂੰ ਪਾਇਆ ਕਿ ਮੈਂ ਪਾਏ ਆ?
ਮੇਰੇ ਲਈ ਤਿੰਨੋਂ ਇੱਕ ਬਰਾਬਰ ਹੀ ਆ।
ਪਹਿਲਾਂ ਮੈਨੂੰ ਇਹ ਦੱਸ ਵੀ ਇੱਕ ਉਹਨੇ ਇੱਕ ਚਪੇੜ ਮਾਰ ਦਿੱਤੀ ਤੇ ਫਿਰ ਕਿੱਧਰ ਦੀ ਆਖਰ ਆ ਗਈ? ਤੂੰ ਕਿੱਥੇ ਚੜੀ ਤੇ ਕਿੱਥੇ ਉਤਰੀ?
ਤੇ ਠੀਕ ਹੈ ਨਾ, ਹੁਣ ਫਿਰ ਰਹਿਣ ਦਵੋ, ਉਧਰ ਘੱਲਤੀ ਨਾ ਮੈਂ ਉਹਨੂੰ ਪੜਨ ਨੂੰ, ਤੇ ਰਹਿਣ ਦੋ ਹੁਣ ਫਿਰ, ਤੁਹਾਨੂੰ ਕੀ ਹੁੰਦਿਆ? ਤੁਸੀਂ ਕਾਹਤੋਂ ਔਖੇ ਹੋਈ ਜਾਂਦੇ ਫਿਰ ਹੁਣ ਆ ਕੇ?
ਬੈਠੀ ਬੈਠੀ ਸੜ ਸੜ ਹੀ ਮਰ ਚੱਲੀ, ਸੜ ਸੜ ਹੀ ਮਰ ਚੱਲੀ ਆ। ਇੱਕ ਮੇਰੀ ਧੀ ਉਹ ਵੀ ਤੁਹਾਡੇ ਕੋਲ ਜਰੀ ਨਹੀਂ ਜਾਂਦੀ। ਤੈਨੂੰ ਰੱਬ ਨੇ ਧੀ ਦਿੱਤੀ, ਪੁੱਤ ਦਿੱਤਾ, ਆਪਾਂ ਕਦੀ ਵੇਖਿਆ ਕਦੀ ਤੇ ਵੇਖਿਆ ਤੇਰੇ ਵੱਲ ਛੱਡਦਿਆਂ ਨੂੰ?
ਤੇ ਮੈਂ ਕਾਹਤੋਂ ਸੜਨਾ? ਮੈਂ ਕਿਹੜਾ ਸੜਨ ਨਹੀਂ ਆ, ਮੈਨੂੰ ਕਾਹਦਾ ਸਾੜਾ ਹੋਣਾ? ਜਿੰਨੇ ਚਾਅ ਲੜ ਤੁਸੀਂ ਉਹਨਾਂ ਕਰਦੇ, ਉਨੇ ਮੈਂ ਵੀ ਕੀਤੇ ਆ।
ਕੀਤੇ ਆ ਤੂੰ ਤੇ ਮੈਂ ਘੱਟ ਕਰਦੀ ਤੇਰੇ ਨਿਆਣਿਆਂ ਨਾਲ?
ਦੀਦੀ, ਤੁਸੀਂ ਤੇ ਓਦਾਂ ਹੀ ਬਿਨਾਂ ਕਿਸੇ ਗੱਲ ਤੋਂ ਆ ਕੇ ਤੇ ਮੇਰੇ ਗਲ ਪਈ ਜਾਂਦੇ ਆ।
ਗੱਲ ਤੂੰ ਛੇੜੀ ਅਮਨ, ਹੁਣ ਹੀ ਬਦਲ ਜਾ, ਹੁਣ ਹੀ ਨਿਆਣੇ ਸਾਹਮਣੇ ਬਦਲ ਜਾ। ਉਹ ਪੜਾਉਂਦੀ ਨਹੀਂ ਹੈ ਕਿ ਕੀ ਨਹੀਂ ਕਰਦੀ, ਸਾਰੇ ਕੰਮ ਕਰਦੀ। ਜਿੱਦਣ ਉਹਦੇ ਪੇਪਰਾਂ 'ਚ ਨੰਬਰ ਘੱਟ ਆਉਂਦੇ ਆ ਨਾ, ਫਿਰ ਤੇਰੇ ਵਰਗਿਆਂ ਦੀ ਇੰਨੇ ਪੜਾਇਆ ਸੀ, ਪਰ ਦਿਮਾਗ 'ਚ ਤੇ ਉਹਦੇ 'ਚ ਨਹੀਂ ਪੈਂਦੀ।
ਪੁੱਤ ਜਾ ਤੂੰ ਪੜ੍ਹ ਜਾ ਕੇ।
ਹੱਦ ਹੀ ਹੋ ਗਈ, ਮੈਂ ਕਹਿੰਨੀ ਆ ਕੇ ਤੇ ਬਿਨਾਂ ਗੱਲ ਤੋਂ ਹੀ।
ਇਹਨਾਂ ਦੀਆਂ ਗੱਲਾਂ ਨਾ ਸੁਣਿਆ ਕਰ ਤੂੰ, ਜਾਂ ਪੜ੍ਹ ਤੂੰ।
ਜੇ ਮੈਂ ਉਹਨੂੰ ਕਹਿੰਨੀ ਆ ਉਹਦੇ ਕੋਲ ਪੜ੍ਹ ਲਾ ਤਾਂ ਨੀ ਤੁਸੀਂ ਜੀਣ ਦਿੰਦੇ, ਹੁਣ ਮੈਂ ਉਧਰ ਭੇਜਤੀ ਤੇ।
ਭਾਬੀ ਤੂੰ ਵੀ ਬਸ ਕਰ, ਜੇ ਹੁਣ ਬੋਲਣ ਵਾਲੀ ਤੂੰ ਤੂੰ ਵੀ ਬਸ ਕਰ ਜਾ ਹੁਣ।
ਪਰ ਮੰਨਿਆ ਤੂੰ ਆਪੇ ਸਮਝਦਾਰ ਹੈ, ਹੈ ਕਿ ਨਹੀਂ ਗੱਲ ਸੱਚ?
ਸੱਚ ਨਹੀਂ, ਨਿਆਣੇ ਸਾਹਮਣੇ ਥੋੜਾ ਬੋਲੀ ਜਾਂਦਾ ਵਾ।
ਨਹੀਂ ਹੁਣ ਸਿਰ ਦੇ ਦਿਮਾਗ 'ਚ ਪੈਂਦੀ ਇੰਨੀ ਗੱਲ ਤੇ ਹੁਣ ਅਸੀਂ ਇਹ 'ਚ ਕੀ ਕਰੀਏ? ਹੁਣ ਉਹ ਘੋਲ ਘੋਲ ਕੇ ਦਿਮਾਗ 'ਚ ਪਾ ਦਈਏ, ਉਹ ਟਾਈਮ ਜ਼ਿਆਦਾ ਲੈਂਦੀ ਆ। ਤੇ ਜੇ ਕਿਤੇ ਉਹ ਇੱਕ ਅੱਧੀ ਪਟੋਕੀ ਲਾ ਵੀ ਦਿੰਦੀ ਆ ਨਾ, ਇਹ ਨੀ ਗੱਲ ਛੱਡਦੀ। ਤੇ ਮੈਂ ਹੁਣ ਫਿਰ ਕੀ ਕਰਾਂ?
ਭਾਬੀ ਘੱਟ ਤੁਸੀਂ ਦੋਵੇਂ ਨਹੀਂ ਹੈਗੀਆਂ ਤੇ ਮੈਂ ਕੀ ਫੈਸਲਾ ਕਰਾਂ ਇੱਥੇ? ਹਾਰ ਕੇ ਮੈਂ ਫੇਰ ਆਇਆ, ਕੁੜੀ ਸਾਹਮਣੇ ਲੜੀ ਜਾਣੀਆਂ ਤੁਸੀਂ।
ਪੈ ਗਈ ਇਹਨੂੰ ਠੰਡ ਹੁਣ।
ਮੈਨੂੰ ਪੈ ਗਈ ਕਿ ਤੁਹਾਨੂੰ ਪੈ ਗਈ? ਆ ਕੇ ਤੇ ਓਦਾਂ ਹੀ ਸਿਰ ਚੜੀ ਜਾਂਦੀ ਦੱਸ। ਮੈਨੂੰ ਕਹਿਣ ਦੀ ਤੂੰ ਨਾ ਬਦਲੀ, ਆਪ ਕਿਹੜਾ ਬਦਲੀ, ਆਪੂ ਵੀ ਤਾਂ ਓਦਾਂ ਦੀ ਆ। ਬਹਾਨੇ ਲੱਭਦੀ ਰਹਿੰਦੀ ਵੀ ਕਿਹੜੀ ਘੜੀ ਆ ਕੇ ਤੈਨੂੰ ਮੈਂ ਸੁਣਾ ਦਾਂ। ਦਿਮਾਗ ਖਰਾਬ ਕਰਕੇ ਰੱਖਤਾ ਦੱਸ।
ਦਾਦੀ ਅੰਮਾ, ਕੀ ਕਰਨ ਡੇ ਜੇ?
ਤੈਨੂੰ ਨੀ ਦਿਖਣ ਡਿਆ? ਲੱਤ ਪੈਰ ਸੌਂ ਗਏ ਆ, ਉਹ ਡਈ ਆ ਕੁੱਟਣ।
ਅੱਛਾ, ਫਿਰ ਪੈਸੇ ਦਿਓ ਹਾਂ ਮੈਨੂੰ, ਮੈਂ ਪ੍ਰੈਕਟੀਕਲ ਲੈ ਕੇ ਆਉਣੀਆਂ।
ਪ੍ਰੈਕਟੀਕਲ ਲਿਆਉਣੀਆਂ?
ਹੂੰ।
ਤੇ ਤੂੰ ਅੱਜ ਗਈ ਕਿਉਂ ਨੀ ਗੀ?
ਉਹ ਪ੍ਰੈਕਟੀਕਲ ਬਣਾਉਣੀਆਂ ਸੀ ਤੇ ਅੱਜ ਛੁੱਟੀ ਸੀ ਤੇ ਮੈਂ ਕਿਹਾ ਵੀਰ ਕੋ ਪ੍ਰੈਕਟੀਕਲ ਮੰਗਾਵਾਂ ਫਿਰ।
ਕਿੰਨੇ ਪੈਸੇ ਚਾਹੀਦੇ ਆ?
ਦੇ ਦਿਓ।
ਆ ਲੈ।
ਇੰਨੇ ਦੀਆਂ ਨਹੀਂ ਹੁੰਦੀਆਂ ਪ੍ਰੈਕਟੀਕਲਾਂ।
ਹੋਰ ਕਿੰਨੇ ਦੀਆਂ ਆਉਂਦੀਆਂ ਵਾ? ਲਿਆਉਣੀ ਤਾਂ ਕਾਪੀ ਆ।
ਹਾਂ, ਸੌ ਰੁਪਇਆ ਦੋ ਹਾਂ, ਮੈਂ ਉਹ ਦੂਜੀ ਲੈ ਕੇ ਆਉਣੀ ਜਿਹੜੀ ਇੱਕ ਚਿੱਟੇ ਪੇਜ ਹੁੰਦੇ ਤੇ ਇੱਕ ਤੇ ਲਾਈਨਾਂ ਹੁੰਦੀਆਂ ਵਾ।
ਇੰਨੇ ਬੜੇ ਆ, ਅੱਗੇ ਇੰਨੇ ਦੀ ਆਉਂਦੀ ਹੁੰਦੀ ਸੀ।
ਨਹੀਂ ਨਹੀਂ ਨਹੀਂ, ਇੰਨੇ ਦੀ ਨਹੀਂ ਹੁੰਦੀ ਹੁਣ।
ਤੂੰ ਜਾਣ ਕੇ ਖੜਾ ਕਰਨ ਡਈ, ਪਤਾ ਤਾਂ ਕਰ।
ਨਹੀਂ ਨਹੀਂ, ਇੰਨੇ ਦੀ ਨਹੀਂ ਹੁੰਦੀ।
ਆ ਲੈ ਫੜ।
ਨਹੀਂ, ਸੌ ਰੁਪਇਆ ਦੋ ਹਾਂ ਮੈਨੂੰ।
ਸੌ ਨੀ ਮੇਰੇ ਕੋਲ ਹੈਗਾ, ਆਹ ਹੀ ਆ। ਮੈਨੂੰ ਹੋਰ ਵੀ ਥਾਂ ਲੋੜ ਵਾ। ਬੜੇ ਇੰਨੇ, ਜਾ ਕੇ ਤੇ ਮੰਗਾ ਲਾ ਜੀਵਨ ਨੂੰ ਘੱਲ।
ਤਾਂ ਤੇ ਸਹੀ ਬਣ ਗਿਆ ਵਾ। ਮੇਰਾ ਤੇ ਅੰਤਰਾ ਲੱਕ ਵੀ ਦੁਖੀ ਜਾਣ ਡਿਆ ਵਾ ਤੇ ਪਹਿਲੋਂ ਖਾਵਾਂ ਗੋਲੀ ਤੇ ਫੇਰ ਹੀ ਆ ਬਣਾਉਣੀ ਆ ਪੌਂਚੇ। ਮੈਂ ਕਿਹਾ ਚੱਲ ਤਿਆਰ ਕਰਦਾ ਤੇ ਵਿਚਾਰੀ ਪਾਉਣ ਵਾਲੀ ਬਣੂਗੀ। ਤੇ ਦੇਖਦਾ ਵੀ ਓਨਾ ਕੁ ਵਾ, ਪੈਰਾਸੀਟਾਮੋਲ ਆਹੀ ਆ ਕਿ ਦਰਦਾਂ ਵਾਲੀ ਵੇਖ ਤੇ ਪੇਟ ਦਰਦ ਦੀ ਆ। ਦਰਦਾਂ ਵਾਲਾ ਮੈਂ ਪੱਤਾ ਵੱਖਰਾ ਵੀ ਰੱਖਿਆ ਸੀ। ਆ ਗਈ ਆ। ਨਹੀਂ, ਆ ਵੀ ਨਹੀਂ ਆ।
ਮੰਮੀ, ਮੈਨੂੰ ਪੈਸੇ ਦੇ, ਮੈਂ ਚੀਜ਼ੀ ਖਾਣੀ ਆ।
ਪੈਸੇ ਬਾਅਦ ਚ ਵੇਖੋ, ਆ ਵੇਖ ਭਲਾ ਮੇਰਾ ਪੁੱਤ ਗੋਲੀ ਕਾਹਦੀ ਹੈ, ਵੇਖ ਭਲਾ ਦਰਦਾਂ ਵਾਲੀ ਹੈ।
ਮੈਨੂੰ ਨਹੀਂ ਪਤਾ, ਆਪੇ ਵੇਖ ਲਾ। ਮੈਨੂੰ ਪੈਸੇ ਦੇ।
ਇੱਕ ਤੇ ਪੈਸੇ ਕੀ ਕਰਨੇ, ਪਹਿਲਾਂ ਵੇਖ ਕੇ ਦੱਸ ਪੁੱਤ, ਮੇਰਾ ਲੱਕ ਬੜਾ ਦੁਖਣ ਡਿਆ।
ਦੇ।
ਮੇਰਾ ਪੁੱਤ ਵੇਖ, ਮੈਂ ਗੋਲੀ ਖਾ ਲਾਂ, ਦੇਖ ਦਰਦਾਂ ਵਾਲੀ ਹੈ ਜਾਂ ਮੇਰਾ ਪੁੱਤ ਵੇਖ, ਆਹ ਵੇਖ, ਆਹ ਵੇਖ, ਆਹ ਦਰਦਾਂ ਵਾਲੀ ਹੈ, ਦੱਸ ਮੇਰਾ ਪੁੱਤ।
ਆਹ ਵਾਲੀ ਆ।
ਆਹ ਵਾਲੀ ਹੈ, ਜਾਂ ਪਾਣੀ ਲੈ।
ਹੁਣ ਪੈਸੇ ਦੇ।
ਪੈਸੇ ਕੀ ਕਰਨੇ ਆ?
ਮੈਂ ਚੀਜ਼ੀ ਖਾ ਕੇ ਆਉਣੀ ਆ।
ਜਾ ਮੇਰਾ ਪੁੱਤ, ਮੂਲੀਆਂ ਵਾਲੀਆਂ ਰੋਟੀਆਂ ਲਾਈਆਂ, ਉਹ ਖਾ।
ਜੇ ਮੈਂ ਖਾ ਲਈਆਂ ਬਾਅਦ ਚ ਤੰਗ ਤੁਸੀਂ ਹੋਣਾ ਵਾ।
ਜਾ ਜਾ ਗਾ ਵੇ, ਜਾ ਉੱਥੇ ਮੇਰਾ ਗੱਲ ਸੁਣ ਮੇਰਾ ਪੁੱਤ, ਜਾ ਬਿਸਕੁਟਾਂ ਦਾ ਪੈਕਟ ਹੈਗਾ ਉਹ ਖਾ ਲਾ।
ਮੈਂ ਨਹੀਂ ਖਾਣਾ, ਮੈਂ ਚੀਜ਼ੀ ਖਾਣੀ ਆ।
ਤੇ ਚੀਜ਼ੀ ਹੋਰ ਕਿਹੜੀ ਹੁੰਦੀ ਆ?
ਮੈਂ ਕੁਰਕੁਰੇ ਖਾਣੇ ਆ।
ਇਹ ਕੁੜਕੁਰੇ ਬਾਹਰ ਦੇ ਨੀ ਚੀਜ਼ਾਂ ਖਾਈਦੀਆਂ, ਚੰਗੀਆਂ ਨੀ ਹੁੰਦੀਆਂ ਬਾਹਰ ਦੀਆਂ ਚੀਜ਼ਾਂ ਖਾਣੀਆਂ। ਜਾ ਮੇਰਾ ਪੁੱਤ, ਉਹ ਬਿਸਕੁਟ ਖਾ ਲੈ ਜਾ।
ਤੇ ਵੇ ਮੈਂ ਨਹੀਂ, ਮੈਂ ਨਹੀਂ,
ਚੱਲ ਇੱਧਰ ਆ ਪਹਿਲਾਂ ਮੇਰਾ ਪੁੱਤ, ਮੈਨੂੰ ਨਾ ਧਾਗਾ ਪਾ ਕੇ ਦੇ ਕੇ ਜਾ ਸੂਈ ਚ ਆ ਫੜ।
ਮੇਰੇ ਕੋਲ ਨਹੀਂ ਪੈਂਦਾ ਹੁੰਦਾ, ਆਪੇ ਪਾ ਲਾ।
ਕਿਉਂ? ਅਬੇ ਇੱਥੇ ਪੁ- ਤੂੰ ਤੂੰ ਨਾ ਆਖੇ ਲੱਗੀ, ਦਾਦੀ ਦੇ ਹੀ ਆਖੇ ਲੱਗੀ, ਮਾਂ ਦੇ ਨਾ ਕਿਤੇ ਆਖੇ ਲੱਗ ਜੀ।
ਸਿੰਧੀ ਕੋ ਪਵਾ ਲਾ ਆਪੇ, ਮੈਂ ਨੀ ਪਾ ਕੇ ਦੇਣਾ। ਤੇ ਦਾਦੀ ਪੈਸੇ ਦਿੰਦੀ, ਤੂੰ ਕਿਤੇ ਪੈਸੇ ਦਿੱਤੇ ਹੀ ਕਦੀ?
ਦਾਦੀ ਤੇਰੀ ਮੈਨੂੰ ਪੈਸੇ ਦਿੰਦੀ ਆ, ਆਪਣੇ ਪੱਲੇ ਨਾਲ ਹੀ ਬੰਨ ਛੱਡਦੀ ਆ ਉਹ। ਜਾਂ ਦਾਦੀ ਕੋਲ ਲੈ ਲਾ ਪੈਸੇ, ਨਾਲੇ ਸ਼ਿੰਦੀ ਨੂੰ ਭੇ- ਭੇਜ ਇੱਥੇ, ਕਹਿ ਮੰਮੀ ਬੁਲਾਉਣ ਡਈ ਆ।
ਚੱਲ ਮੈਂ ਭੇਜ।
ਜਾਂ ਸ਼ਿੰਦੀ ਨੂੰ ਭੇਜ ਮੇਰਾ ਪੁੱਤ। ਤੂੰ ਨਾ ਕਿਤੇ ਆਖੇ ਲੱਗੀ, ਦਾਦੀ ਦਾ ਹੀ ਚਮਚਾ ਬਣਿਆ ਰਹਿੰਦਾ ਕਿਤੇ, ਮਾਂ ਵੱਲ ਵੇਖਦਾ ਹੀ ਨਹੀਂ। ਕਿਹੜਾ ਪੱਤਾ ਦੱਸ ਕੇ ਗਿਆ ਸੀ? ਇਹਨੇ ਕੀ ਦੱਸਣਾ, ਸ਼ਿੰਦੀ ਆਂਦੀ ਉਹਨੂੰ ਹੀ ਪੁੱਛਦੀ ਆ ਕਿ ਮੈਨੂੰ ਗੋਲੀ ਕੱਢ ਕੇ ਦੇ ਕਿਹੜੇ ਪੱਤੇ ਆ।
ਹਾਂ, ਸੌ ਰੁਪਇਆ ਦੇ ਦੋ ਹਾਂ।
ਹਾਂ, ਥੋੜੇ ਆ।
ਚਾਲੀਆਂ ਦੀ ਨਹੀਂ ਹੁੰਦੀ ਪ੍ਰੈਕਟੀਕਲ।
ਤੇਰੇ ਆਹ ਹੀ ਸੌ ਵੱਲ ਧਿਆਨ ਵਾ, ਤੇਰੀ ਬਾਜ ਵਾਲੀ ਅੱਖ ਵਾ, ਤੈਨੂੰ ਇਹ ਵੀ ਮੈਂ ਹੁਣ ਵੇਖ ਲਿਆ, ਮੈਂ ਲੱਲ ਲਵਾਂ ਕੋਈ ਵੀ।
ਦੇ ਦੋ ਹਾਂ, ਫਿਰ ਕੀ ਆ।
ਮੈਨੂੰ ਲੋੜ ਵਾ, ਮੈਂ ਦਵਾਈ ਦਾਰੂ ਵੀ ਲਿਆਉਣਾ।
ਦਾਦੀ, ਮੈਨੂੰ ਸੌ ਰੁਪਇਆ ਦੇ ਦੇ ਹਾਂ, ਚੀਜ਼ੀ ਖਾਣੀ।
ਹਾਂ। ਨੀ ਮੇਰੇ ਪੁੱਤ ਦੇ ਹੱਥ ਵੇਖ ਕਿੱਦਾਂ ਠਰੇ, ਕਿਹੜੀ ਚੀਜ਼ੀ ਖਾਣੀ ਆ?
ਕੁਰਕੁਰੇ ਖਾਣੇ ਆ।
ਕੁੜਕੁੜੇ ਖਾਣੇ ਆ?
ਹੂੰ।
ਰੋਟੀ ਨੀ ਖਾਧੀ?
ਰੋਟੀ ਨਾਲ ਢਿੱਡ ਨਹੀਂ ਭਰਿਆ।
ਹੂੰ, ਲੈ ਆ ਲੈ, ਏਦਾਂ ਕਰੀ, ਜਿੰਨੇ ਖਰਚਣੇ ਖਰਚ ਲਈ ਤੇ ਬਾਕੀ ਮੈਨੂੰ ਲਿਆ ਦੀ, ਚੰਗਾ?
ਹਾਂਜੀ। ਠੀਕ ਹੈ।
ਆਹ ਜੋ ਲੈਣਾ ਲੈ ਲਾ।
ਉਹਨੂੰ ਉਸੇ ਵੇਲੇ ਪੈਸੇ ਦੇ ਦਿੱਤੇ, ਮੈਨੂੰ ਦੇ ਦਿੰਦੇ ਹਾਂ ਸੌ ਰੁਪਇਆ।
ਉਹਨੂੰ ਲੋੜ ਵਾ, ਉਹਨੇ ਲੈ ਲਏ।
ਤੇਰੇ ਤੋਂ ਪਹਿਲਾਂ ਮਿਲ ਗਏ, ਤੂੰ ਮੇਰੇ ਤੋਂ ਪਹਿਲਾਂ ਆਈ, ਹਜੇ ਤੱਕ ਖਲੋਤੀ ਆਂ।
ਉਹਨੇ ਤਾਂ ਕਦੀ ਕਦੀ ਲੈਣੇ ਆ, ਕੋਈ ਗੱਲ ਨੀ, ਜਾ ਆਪਣੀ ਮਾਂ ਕੋਲ ਲੈ ਲਾ, ਜਿਹੜੀ ਤੇਰੀ ਹੇਜਲੀ ਆ ਅੰਦਰ, ਤੈਨੂੰ ਹੇ ਹੇਜ ਜਗਾਉਂਦੀ ਜਿਹੜੀ ਤੈਨੂੰ, ਲੱਲਾ ਜਾ ਕੇ ਉਹਦੇ ਕੋਲ, ਬਥੇਰੇ ਪੈਸੇ ਆ ਉਹਦੇ ਕੋਲ। ਤੈਨੂੰ ਦੇਣੇ, ਉਹਨੇ ਕਿਹੜੇ ਮੁੰਡੇ ਨੂੰ ਦੇਣੇ ਆ? ਇੰਨਾ ਕੁ ਮੁੰਡੇ ਦਾ ਮੂੰਹ ਆ, ਚੱਜ ਨਾਲ ਰੋਟੀ ਨੀ ਪਕਾ ਕੇ ਦੇਣੀ, ਲੈਣ ਨੀ ਦੇਣ ਨੀ, ਤੈਨੂੰ ਹੀ ਬਸ ਚਾਰੀ ਜਾਂਦੀ ਜੋ ਲੱਭਦਾ ਅੰਦਰ।
ਸੂਈ ਕਿੱਧਰ ਲੈ ਛਿੰਦੀਏ ਆ ਗਈ ਆ। ਆ ਮੇਰਾ ਪੁੱਤ ਗੋਲੀ ਕੱਢ ਕੇ ਦੇ, ਮੈਨੂੰ ਤਾਂ ਦਿਖਦਾ ਹੀ ਨਹੀਂ ਵੀ ਕੀ ਅੱਖਰ ਲਿਖੇ ਉੱਤੇ, ਏਡੇ ਏਡੇ ਨਿੱਕੇ ਨਿੱਕੇ ਅੱਖਰ ਲਿਖੇ, ਪੜ੍ਹਨਾ ਹੀ ਨਹੀਂ ਆਉਂਦਿਆ। ਤੇ ਆ ਇੱਕ ਤੇ ਮੈਂ ਪੜ੍ਹ ਲਈ ਸੀ ਵੀ ਪੈਰਾਸੀਟਾਮੋਲ, ਦੂਜੀਆਂ ਨਹੀਂ ਪਤਾ ਲੱਗਣ ਡਈਆਂ ਮੈਨੂੰ ਬਰੀਕੀ।
ਪਹਿਲਾਂ ਤੁਸੀਂ ਰੋ ਰੋ ਕੇ ਨਿਗਾਹ ਘਟਾ ਲਈ ਆਪਣੀ।
ਲੈ ਪੁੱਤ, ਤੈਨੂੰ ਮੈਂ ਦੱਸਦੀ ਤੇ ਰਹੀ ਆ ਵੀ ਦਾਦੀ ਤੇਰੀ ਨੇ ਮੈਨੂੰ ਸਾਂਭਿਆ ਹੀ ਨਹੀਂ ਜਦੋਂ ਤੂੰ ਹੋਈ। ਸਾਰਾ ਸਿਲਾ ਤੇ ਮੈਂ ਰੋ ਰੋ ਕੱਟਿਆ, ਕੋ ਆਪਣੀ ਮੈਂ ਮਾਂ ਨੂੰ ਯਾਦ ਕਰਦੀ ਰਹੀ, ਆਪਣੀ ਪਿਛਲੀ ਜ਼ਿੰਦਗੀ ਨੂੰ ਯਾਦ ਕਰਦੀ ਰਹੀ। ਆ ਪਿਓ ਹੀ ਤੇਰਾ ਜਿਹਨੇ ਮਾੜਾ ਮੋਟਾ ਮੇਰਾ ਸਾਥ ਦੇ ਦਿੱਤਾ, ਅੱਖਾਂ ਅੰਨੀਆਂ ਤੇ ਹੋਣੀਆਂ ਹੀ ਧੀਏ ਮੇਰੀਆਂ। ਮੇਰੀ ਗੱਲ ਸੁਣ ਸ਼ਿੰਦੀ, ਮੇਰਾ ਪੁੱਤ ਨਾ ਹੁਣ ਤੂੰ ਨੀ ਕਿਸੇ ਗੱਲ ਦੀ ਟੈਨਸ਼ਨ ਲੈਣੀ, ਠੀਕ ਆ? ਮੈਂ ਜਦੋਂ ਮਾਂ ਤੇਰੀ ਤੇਰੇ ਨਾਲ ਵਾ, ਠੀਕ ਆ ਮੇਰਾ ਪੁੱਤ? ਹਾਂ, ਆ ਮੇਰਾ ਪੁੱਤ ਦੇ ਮੈਨੂੰ ਗੋਲੀ ਲੱਭ ਕੇ, ਨਾਲੇ ਪਾਣੀ ਲਿਆ ਕੇ ਦੇ ਗਲਾਸ। ਆ ਜੀਵਨ ਤੇ ਕਿਤੇ ਆਖੇ ਹੀ ਨਹੀਂ ਲੱਗਦਾ। ਕਿੱਥੇ ਗਿਆ, ਲੈ ਗਿਆ ਦਾਦੀ ਕੋਲ ਪੈਸੇ?
ਆਹੋ, ਦਾਦੀ ਨੇ ਸੌ ਰੁਪਇਆ ਉਹਨੂੰ ਦੇਤਾ, ਮੈਂ ਪ੍ਰੈਕਟੀਕਲ ਲਿਆਉਣੀ ਤੇ ਮੇਰੇ ਕੋਲ ਪੈਸੇ ਨੀ ਦਿੱਤੇ ਦਾਦੀ ਨੇ।
ਹਾਏ, ਇਹਨੇ ਆਪ ਮਰ ਕੇ ਗਾਂਹ ਜਾਣਾ ਵਾ ਤੇ ਸਿਆਪਾ ਮੁੜ ਕੇ ਮੇਰੇ ਭਾ ਦਾ। ਮੈਂ ਉਹਨੂੰ ਦੱਸ ਕਿੱਥੋਂ ਨੋਟ ਦਿਆ ਕਰੂੰਗੀ? ਤੈਨੂੰ ਨੀ ਪੈਸੇ ਦਿੱਤੇ ਪ੍ਰੈਕਟੀਕਲ ਤੇ?
ਚਾਲੀ ਰੁਪਈਏ ਦਿੱਤੇ, ਆਂਦੀ ਇਹਦੇ ਚੋਂ ਪ੍ਰੈਕਟੀਕਲ ਲੈ ਆ।
ਦੱਸ ਕਿਹੜੇ ਜ਼ਮਾਨੇ ਦੀਆਂ ਇਹ ਗੱਲਾਂ ਕਰਦੀ, ਚਾਲੀਆਂ ਤੇ ਕਿਹੜੀ ਪ੍ਰੈਕਟੀਕਲ ਆਉਣੀ ਆ? ਏਦਾਂ ਕਰ, ਤੂੰ ਨਾ ਆਪਣੇ ਪਿਓ ਕੋ ਪੈਸੇ ਲੈ ਲਾ, ਉਹਦੇ ਕੋਲ ਲੈ ਲਾ, ਸੌ ਨੀ ਤੂੰ ਦੋ ਸੌ ਰੁਪਈਆ ਲੈ ਲਈ ਚੰਗਾ ਉਹਦੇ ਕੋਲੋਂ, ਮੁੜ ਕੇ ਵੀ ਕੰਮ ਆ ਜਾਂਦਾ ਵਾ। ਲੈ ਫੜਾ ਗੋਲੀ ਜਾਂ ਪਾਣੀ ਲਿਆ।
ਮੈਂ
ਦਾਦੀ ਕੁਛ ਹੋਰ ਤੇ ਨਹੀਂ ਬੋਲਦੀ ਤੈਨੂੰ?
ਨਹੀਂ, ਕਹਿੰਦੀ ਤੂੰ ਭੁੱਚਰ ਜਿਹੀ ਖਾਉਂਦੀ ਰਹਿੰਦੀ ਤੇਰੀ ਮਾਂ।
ਅੱਛਾ, ਇਹਦੀ ਨੀ ਜ਼ਬਾਨ ਲੈ ਪਈ ਅੰਦਰ ਪੈਂਦੀ, ਮੜੀਆਂ ਚ ਇਹਦੀਆਂ ਲੱਤਾਂ ਵਾ।
ਏਦਾਂ ਕਹਿੰਦੀ।
ਕੋਈ ਨੀ, ਰੱਖ ਗੋਲੀ, ਬਾਅਦ ਚ ਹੀ ਖਾਨੀ, ਪਹਿਲਾਂ ਤੇ ਮੈਂ ਇਹਦੀ ਸੇਵਾ ਕਰਾਂ ਨਾ ਵੀ ਕੀ ਤੂੰ ਵੱਧ ਮੇਰੀ ਧੀ ਨੂੰ ਖਵਾਲਣ ਡਈ ਆ। ਇਹਦੀਆਂ ਤਾਂ ਮੈਂ ਅੱਜ ਦੱਸਦੀ ਆ, ਲੱਤਾਂ ਭੰਨਦੀ ਆ।
ਨੀ ਤੂੰ ਡੈਡੀ ਦੀ ਚੱਲੀਏ, ਚੁੱਪ ਕਰ ਜਾ। ਇਹ ਨਾ ਮੈਂ ਮਾਈਏ ਇੱਥੇ ਬੈਠੀ ਰਹਿਨੀ ਆ, ਵਿਗਾੜਦੇ ਵਿਗਾੜਦੇ ਉਹਨੂੰ ਪੋਤੇ ਨੂੰ।
ਨਹੀਂ ਕੀ ਵਿਗਾੜ ਦਿੱਤਾ ਤੂੰ ਜਿਹੜੀ ਕੁੜੀ ਇੰਨੀ ਵਿਗਾੜੀ ਆ?
ਮੈਂ ਇਹਨੂੰ ਕੀ ਕਿਹਾ, ਇਨਫੈਕਸ਼ਨ ਕਰਦੇ ਮੁੜ ਕੇ ਉਹਨੂੰ ਤੁਰੀ ਨਹੀਂ ਲੈ ਕੇ ਆ ਗਿਆ ਇਹ ਹਰਾਮ ਜ਼ਿਆਦਾ।
ਨਾ
ਇਹਨੂੰ ਤਾਂ ਮੈਂ ਦੱਸਦੀ ਨਖੱਤਿਆ, ਉਰੇ ਆ ਤੈਨੂੰ, ਉਰੇ ਆ ਤੈਨੂੰ ਦੱਸਾਂ, ਉਰੇ ਆ ਤੈਨੂੰ, ਉਰੇ ਆ ਤੈਨੂੰ ਦੱਸਾਂ। ਹਾਂ, ਤੈਨੂੰ ਮੈਂ ਘਰ ਹੀ ਨਹੀਂ ਵੜਨ, ਤੇਰਾ ਹੀ ਸਿਆਪਾ ਮਾਈਏ, ਰਿੜਦੀ ਨਹੀਂ ਇੱਥੇ ਬੈਠੀ।
ਮਾਰ ਦੇਣਾ ਮੁੰਡੇ ਨੂੰ ਉਹ ਤਾਂ ਅੱਗੇ ਬਿਮਾਰ ਹੈ ਨੀਗੀ। ਹੈਂ, ਤੇਰਾ ਨੀ ਸਿਆਪਾ ਜਿਹੜੀ ਤੂੰ ਰੋਟੀ ਨੀ ਪਾਣੀ ਨੀ ਉਹਨੂੰ ਦਿੰਦੀ।
ਛੱਡ ਇਹਨੂੰ, ਇਹਨੂੰ ਮੈਂ ਦੱਸਾਂ ਇਹਨੂੰ।
ਚੱਲ ਨੀ ਪਰੇ ਹੋ, ਮਾਰ ਦੇਣਾ ਉਹਨੂੰ ਤੂੰ।
ਮਾਰ ਹੀ ਦੇਣਾ ਅੱਜ ਮੈਂ ਇਹਨੂੰ। ਛੱਡ, ਚੱਲ ਉੱਧਰ ਹੋ ਮਾਈਏ, ਤੂੰ ਵੀ ਇੱਧਰ ਆ।
ਕਿਉਂ ਮਾਈ ਇੱਧਰ?
ਤੇਰੀ ਤੇ ਅੱਜ ਹੱਡੀ ਤੋੜ ਦੇਣੀ ਸੀ ਮੈਂ। ਲਿਆ ਤੇਰਾ ਪੱਛ ਫਾਫੇ ਨੂੰ ਅੱਗ ਲਾਵਾਂ ਤੇਰੇ ਨੂੰ।
ਮੁੰਡਾ ਨਹੀਂ, ਮੁੰਡਾ ਚੀਜ਼ੀ ਲੈ ਕੇ ਆਇਆ, ਤੂੰ ਤਾਂ ਮਾਸਾ ਖਾਣ ਨਹੀਂ ਦਿੱਤੀ ਇਹਨੂੰ। ਖਾ ਲੈਂਦਾ ਕਰ, ਜੇ ਰੋਟੀ ਨਹੀਂ ਪਕਾ ਕੇ ਦੇ ਸਕਦੀ ਉਹਨੂੰ ਰੋਟੀ ਖਾ ਲੈਂਦਿਆ ਕਰ, ਕੋਈ ਆਹੀ ਚੀਜ਼ ਖਾ ਲੈਂਦਿਆ ਕਰ।
ਲਾਈਆਂ ਤੇ ਹੈਗੀਆਂ ਮੂਲੀਆਂ ਵਾਲੀਆਂ, ਹੋਰ ਕੀ ਕਰਾਂ?
ਉਹ ਲਾਈਆਂ ਰੱਖਣ ਵਾਸਤੇ ਲਾਈਆਂ, ਤੈਨੂੰ ਦਿੱਤੀਆਂ ਨਹੀਂ ਵੇ। ਤੂੰ ਪੇਟ ਹਰ ਵੇਲੇ ਤੂੰ ਮੁੰਡੇ ਦੇ ਪੇਟ ਪਈ ਰਹਿੰਦੀ ਆ।
ਵਿਗਾੜ ਤਾਂ ਇਹਨੂੰ। ਆਪ ਤੇ ਤੂੰ ਮਰ ਕੇ ਗਾਂਹ ਜਾਣਾ, ਤੈਨੂੰ ਮੈਂ ਕੀ ਸਾਂਭੂਗੀ ਮੁੜ ਕੇ?
ਮੈਂ ਓਦਾਂ ਤੇ ਭਾਵੇਂ ਨਾ ਮਰਾਂ, ਮੇਰਾ ਗਲ ਘੁੱਟ ਦੇ, ਮੈਨੂੰ ਮਾਰ ਦੇ, ਪਹਿਲਾਂ ਹੀ ਮਾਰ ਦੇ। ਤੂੰ ਤਾਂ ਅੱਗੇ ਰਾਤ ਦਿਨ ਹੱਥ ਜੋੜਦੀ ਵੀ ਮਰ ਜੇ।
ਇਹਨੂੰ ਵਿਗਾੜਤਾ, ਨਾ ਇਹਨੂੰ ਪੜ੍ਹਨਾ ਆਉਂਦਾ, ਨਾ ਇਹਨੂੰ ਲਿਖਣਾ ਆਉਂਦਾ। ਉਧਰ ਮੇਰੀ ਛਿੰਦੀ ਧੀ ਵੇਖ ਲੈ, ਫਸਟ ਆਉਂਦੀ ਆ।
ਹਾਂ, ਤੇ ਇਹਦਾ ਤੂੰ ਲਹੂ ਪੀਤਾ ਵਾ ਹੈਂ ਧੀ ਤੈਨੂੰ ਦੇਤੀ।
ਨਖੱਤੀ, ਮੈਂ ਹੀ ਮਾੜੀ, ਮੈਂ ਹੀ ਮਾੜੀ, ਮੈਂ ਹੀ ਮਾੜੀ ਜਿਹੜੀ ਇੱਥੇ ਆ ਗਈ। ਮੈਂ ਹੀ ਮਾੜੀ ਆ, ਮੈਂ ਹੀ ਮਾੜੀ ਇੱਥੇ ਆ ਗਈ।
ਪਾ ਹਾਂਜੀ ਪਾਪਾ, ਮੰਮੀ ਦਾਦੀ ਲੜਨ ਡੀਆਂ।
ਆ ਗਿਆ ਮੇਰਾ ਪੁੱਤ। ਪੁੱਤ ਤੈਨੂੰ ਪਤਾ ਵਾ ਇਹ ਤੇ ਪ੍ਰੋਗਰਾਮ ਚੱਲਦਾ ਹੀ ਰਹਿੰਦਾ ਸਾਡੇ ਘਰ, ਫਿਲਮ ਚੱਲਣ ਡਈ ਆ, ਇਹਨਾਂ ਤੇ ਸਾਰੀ ਉਮਰ ਏਦਾਂ ਕੱਢ ਛੱਡੀ ਆ। ਤੂੰ ਨਾ ਇਹਨਾਂ ਦੀ ਟੈਨਸ਼ਨ ਲਿਆ ਕਰ, ਨਾਲੇ ਚੰਗਾ ਵਾ ਰੌਣਕ ਮੇਲਾ ਲੱਗਾ ਰਹਿੰਦਾ ਵਾ।
ਤੁਸੀਂ ਸਮਝਾਇਆ ਕਰੋ ਮੰਮੀ ਨੂੰ ਥੋੜਾ ਜਿਹਾ।
ਇਹਨੂੰ ਕੀ ਮੈਂ ਸਮਝਾਵਾਂ, ਤੈਨੂੰ ਪਤਾ ਹੀ ਆ ਇਹਦੇ ਕਿਹੜੇ ਇਹਨਾਂ ਦੋਵਾਂ ਦੇ ਦਿਮਾਗੀ ਨਹੀਂ ਪੈਂਦੀ। ਮੈਂ ਤੇ ਬੜਾ ਸਮਝਾ ਸਮਝਾ ਕੇ ਥੱਕ ਗਿਆ ਵਾਂ, ਸਮਝਾਉਂਦਾ ਹੀ ਆਇਆ ਹੁਣ ਤੱਕ। ਐਡੀ ਜਵਾਨ ਹੋ ਗਈ ਤੂੰ, ਉਦੋਂ ਦਾ ਹੀ ਸਮਝਾਉਣ ਡਿਆ ਇਹਨਾਂ ਨੂੰ।
ਲੜੀ ਜਾਣ ਡੇ ਉਹਦੇ ਤੇ। ਮੈਂ ਦਾਦੀ ਕੋਲ ਪੈਸੇ ਮੰਗੇ, ਦਾਦੀ ਨੇ ਜੀਵਨ ਨੂੰ ਦੇ ਤੇ ਮੈਨੂੰ ਨੀ ਦਿੱਤੇ ਪ੍ਰੈਕਟੀਕਲ ਲਿਓ ਉਹਨੂੰ। ਤੁਸੀਂ ਦ- ਤੁਸੀਂ ਦੇ ਦਿਓ ਹਾਂ ਮੈਨੂੰ ਸੌ ਕੁ ਰੁਪਈਆ।
ਚੱਲ ਮੇਰਾ ਪੁੱਤ ਕੋਈ ਗੱਲ ਨਹੀਂ। ਮੇਰੇ ਕੋਲ ਕਿੱਥੋਂ ਆ, ਤੈਨੂੰ ਪਤਾ ਸਾਡੇ ਘਰ ਦੀ ਗੋਲਕ ਤੇ ਤੇਰੀ ਦਾਦੀ ਆ, ਉਹਦੇ ਕੋਲੋਂ ਹੀ ਲੈਣੇ ਪੈਣੇ ਆ। ਤੂੰ ਕਹਿ ਜਾ ਕੇ ਤੈਨੂੰ ਦੇ ਦੇਣੇ ਆ।
ਦਾ ਦਿੱਤੇ ਨੀ ਦਾਦੀ ਨੇ ਮੈਨੂੰ, ਜੀਵਨ ਦੇ ਤੇ ਚੀਜੀ ਲਿਓ ਉਹਨੂੰ ਸੌ ਰੁਪਈਆ।
ਚੱਲ ਮੈਂ ਕਹਿਣਾ ਵਾ ਫਿਰ, ਕੋਈ ਨਹੀਂ, ਮੈਂ ਲੈ ਕੇ ਦਿੰਦਾ ਆਪਣੇ ਪੁੱਤ ਨੂੰ।
ਚੁੱਪ ਕਰ, ਕਿਉਂ ਰੋਣਾ ਤੂੰ? ਆਹ ਲੈ ਫੜ ਚੀਜ਼ੀ ਖਾ ਤੂੰ ਮੇਰਾ ਪੁੱਤ।
ਮੰਮੀ ਮੈਨੂੰ ਕੁੱਟਦੀ ਰਹਿੰਦੀ ਆ।
ਕੀ ਪਤਾ ਮੰਮੀ ਤੇਰੀ ਨੂੰ ਕੀ ਬਿਮਾਰੀ ਪੈਂਦੀ ਆ, ਕਿਉਂ ਕੁੱਟਦੀ ਤੈਨੂੰ ਇੰਨਾ? ਤੈਨੂੰ ਤੇ ਵੇਖ ਕੇ ਨੀ ਉਹ ਹਟਦੀ, ਪਤਾ ਨੀ ਕੀ ਗੱਲ ਵਾ। ਚੱਲ ਚੁੱਪ ਕਰ, ਚੁੱਪ ਕਰ ਮੇਰਾ ਪੁੱਤ, ਚੁੱਪ ਕਰ। ਮੈਂ ਜੋ ਹੈਗੀ ਆ, ਤੂੰ ਮੇਰੇ ਕੋਲ ਚੀਜ਼ ਮੰਗਿਆ ਕਰ, ਉਹਨੂੰ ਕਹਿਣ ਦਾ ਮੌਕਾ ਨਾ ਦਿਆ ਕਰ। ਫੜ ਚੀਜ਼ੀ ਖਾ।
ਮੈਂ ਨੀ ਕਹਿਣਾ
ਆ ਵੇਖ ਲਾ ਮੁੰਡੇ ਨੂੰ ਫੇਰ ਮਾਰਿਆ ਈ ਉਹਨੇ।
ਕੀ ਗੱਲ ਹੋਈ ਆ?
ਮੰਮੀ ਕੁੱਟਦੀ ਆ।
ਫੇਰ ਕੀ, ਚੰਗੀ ਗੱਲ ਆ।
ਅੱਛਾ ਚੰਗੀ ਆ, ਮਰਵਾ ਦੇ, ਉਹ ਤਾਂ ਅੱਗੇ ਨੀ ਕੋਈ ਕਸਰ ਛੱਡਣ ਦੀ ਮਾਰਨ ਨੂੰ ਇਹਨੂੰ।
ਉਹ ਮੰਮੀ ਵਰਦੀਆਂ ਰਹਿਣ ਚੰਗਾ ਹੁੰਦਾ ਵਾ, ਨਾਲੇ ਨਿਆਣਾ ਹੱਥੋਂ ਨਹੀਂ ਨਿਕਲਦਾ।
ਵੇ ਤੈਨੂੰ ਤਾਂ ਕਦੀ ਵਰੀਆਂ ਨਹੀਂ, ਤੂੰ ਫਿਰ ਤਾਂ ਹੀ ਹੱਥੋਂ ਨਿਕਲ ਗਿਆ, ਤੈਨੂੰ ਵਰੀਆਂ ਨਹੀਂ ਤਾਂ।
ਕਿੱਥੋਂ ਹੱਥੋਂ ਨਿਕਲ ਗਿਆ?
ਹੋਰ ਤੂੰ ਮੇਰੇ ਹੱਥ 'ਚ ਵਾ ਕਿਤੇ?
ਤੇ ਹੋਰ ਕੀ ਆ?
ਉਹ ਵੇ ਕਿੰਨੇ ਕਿੰਨਾ ਤਮਾਸ਼ਾ ਲਾ ਕੇ ਗਈ ਅੰਦਰ, ਤੈਨੂੰ ਨੀ ਦੱਸਿਆ?
ਉਹ ਤੇ ਤੁਹਾਡਾ ਪ੍ਰੋਗਰਾਮ ਹੈ, ਉਹ ਚੱਲਣਾ ਹੁੰਦਾ ਰੋਜ਼ ਇੱਕ ਵਾਰੀ।
ਅੱਛਾ ਅਸੀਂ ਪ੍ਰੋਗਰਾਮ ਹੁਣ ਕਰਦੇ, ਉਹਨੂੰ ਨਾ ਕਹੀਂ ਮਾਸਾ ਵੀ ਭੂਏ ਚੜਾਇਆ ਤੂੰ ਉਹਨੂੰ।
ਮੇਰਾ ਲੱਕ ਪੀੜ ਹੋਣ ਡਿਆ, ਮੇਰੇ ਕੋਲ ਤੇ ਪੈਰਾਂ ਭਾਰ ਵੀ ਨਹੀਂ ਹੁਣ ਬੈਠਾ ਜਾਂਦਾ, ਤੇ ਗੋਡੇ ਪੀੜ ਹੋਣ ਲੱਗ ਪਈ ਮਾਤਾ।
ਹੁਣ ਤੇਰੇ ਗੋਡੇ ਪੀੜ ਹੋਣ ਲੱਗੇ ਤੇ ਤੈਨੂੰ ਪਤਾ ਲੱਗਾ ਵਾ।
ਉਹ ਕੁੜੀ ਨੇ ਪ੍ਰੈਕਟੀਕਲ ਲਿਆਉਣੀ, ਉਹਨੂੰ ਰੁਪਈਆ ਸੌ ਦੋ।
ਮੇਰੇ ਕੋਲ ਨੀ ਹੈਗੇ ਪੈਸੇ, ਜਿੰਨੇ ਮੇਰੇ ਕੋਲ ਹੈਗੇ ਮੈਂ ਦੇਤੇ, ਹੁਣ ਆਪਣੇ ਭਾਰੇ ਆਪ ਹੀ ਚੁੱਕੋ, ਮੇਰੇ ਕੋਲ ਨੀ ਹੈਗੇ ਪੈਸੇ, ਮੈਂ ਕਿੱਥੋਂ ਦੇਵਾਂ ਪੈਸੇ ਤੁਹਾਨੂੰ?
ਕਿਹਦੇ ਕੋਲ ਆ ਫਿਰ? ਸਾਰੀ ਉਮਰ ਤੇ ਮੈਨੂੰ ਸੌ ਰੁਪਈਆ ਨਹੀਂ ਕਦੀ ਦਿੱਤਾ, ਜੇ ਸੌ ਦਿੱਤਾ ਤੇ ਦਸ ਵਾਰੀ ਪੁੱਛਣਾ ਕਿੱਥੇ ਵਰਤੇ ਆ। ਮੈਂ ਕੋ ਕਿੱਥੋਂ ਹਾਂ, ਮੈਂ ਕਿਹੜੇ ਜੋੜ ਕੇ ਰੱਖੇ। ਦੋ ਉਹਨੂੰ ਕੱਢ ਕੇ ਭਾਰੀ ਚੋਂ।
ਮੇਰੇ ਕੋਲ ਨੀ ਹੈਗੇ, ਮੈਂ ਕੀ ਕਰਾਂ? ਉਹਨੂੰ ਕਹਿ ਸੁੱਖ ਨੂੰ ਦਵੇ, ਬਥੇਰੇ ਨੇ ਸਾਂਭੇ ਆ।
ਉਹ ਮੁੰਡਿਆ, ਆਹ ਲੱਤਾਂ ਘੁੱਟ ਮੇਰੀਆਂ,
ਜਿੰਨੀਆਂ ਕਿ ਤੂੰ ਕੁੱਟੀਆਂ ਹੁਣ ਓਨੀਆਂ ਕਿ ਤੇਰੇ ਮੁੰਡੇ ਨੇ ਕੁੱਟਣੀਆਂ ਤੇਰੀਆਂ।
ਪੀੜ ਹੋਣ ਡਈ ਆ ਕਿ ਇਹਨੂੰ
ਹੁੰਦੀ ਰਹਿਣ ਦੇ ਪੀੜ ਤੇਰੇ, ਉਹ ਅੱਗੇ ਉਹਨੂੰ ਕਾਹ ਦੇ ਦੇ ਕੇ ਤਾਂ ਇੰਨਾ ਬੂਥਾ ਕੀਤਾ ਤੁਸੀਂ।
ਆ ਕੀ ਲਿਆਂਦਾ ਈ ਉਹ? ਆਂਦੀ ਕੁੜੀ ਕਹਿੰਦੀ ਇਹਨੂੰ ਦਿੱਤਾ ਸੌ ਪੱਚੀ ਲੱਗੇ ਇਹੋ ਜਿਹੇ ਖਾਣ ਪੀਣ ਨੂੰ ਆ। ਮੈਨੂੰ ਰਾਤ ਬਰਾਤੇ ਫੇਰ ਇਹਨੇ ਹੀ ਠਾਲ ਕੇ ਭੇਜਣਾ ਵੀ ਜਾ ਇਹਨੂੰ ਡਾਕਟਰ ਕੋਲ ਲੈ ਕੇ ਜਾ। ਉਹ ਇਹੋ ਜਿਹਾ ਗੰਦ ਮੰਦ ਨਾ ਖਾਇਆ ਕਰ।
ਅੱਗੇ ਕੀ ਖਾਣ ਡਿਆ ਵਾ ਉਹ? ਹੈਂ, ਤੂੰ ਉਹਨੂੰ ਮਾਸਾ ਜੇ ਚੀਜ਼ ਮੂੰਹ 'ਚ ਪਾਉਂਦਾ, ਤੂੰ ਉਹ ਵੀ ਉਹਦੇ ਚੋਂ ਖਿੱਚ ਲਈ ਆ।
ਬੜਾ ਦੇਸੀ ਘਿਓ ਲਿਆ ਲਿਆ ਦੇਣ ਡਈ ਮਾਤਾ।
ਵੈਰੀਆ, ਜੇ ਦੇਸੀ ਘਿਓ ਤੂੰ ਲਿਆ ਕੇ ਦੇਣਾ ਵਾ, ਉਹ ਜਿਹੜੀ ਦੇਸੀ ਘਿਓ ਖਾਣ ਦਿੰਦੀ ਇਹਨੂੰ, ਜਿਹੜੀ ਚਵਲ ਅੰਦਰ ਵਾ, ਪਿੱਟਦੀ ਮੈਨੂੰ ਵੀ ਤੇ ਨਾਲ ਮੁੰਡੇ ਨੂੰ ਵੀ। ਹੁਣ ਤਾਂ ਕੁੜੀ ਦੇਖਦੀ ਆ, ਇਹ ਨੀ ਦੇਖਦਾ ਉਹਨੂੰ, ਅੰਨੀ ਆ ਉਹ।
ਤੇ ਕੁੜੀਆਂ ਨਾ ਵਿਹੜੇ ਦੀ ਰੌਣਕ ਹੁੰਦੀਆਂ ਵਾ। ਕੁੜੀ ਮੇਰੀ ਨੂੰ ਨਾ ਮਾੜਾ ਚੰਗਾ ਬੋਲਿਆ ਕਰੋ।
ਇਹ ਨੀ ਰੌਣਕ ਆਪ, ਇਹ ਨੀ ਰੌਣਕ ਹੈਗੀ, ਇਹ ਨੀ ਤੁਹਾਨੂੰ ਰੌਣਕ ਚੰਗੀ ਲੱਗਦੀ, ਇਹਨੇ ਹੀ ਕੰਮ ਆਉਣਾ ਵਾ।
ਆਹੋ, ਰੌਣਕ ਢਾਈ ਤਿੰਨ ਸੌ ਰੁਪਈਆ ਰੋਜ਼ ਦਾ ਖਰਚਾਉਂਦੀ ਹੈ ਰੌਣਕ, ਤੇ ਮੇਰੀ ਕੁੜੀ ਨੂੰ ਵੀ ਰੁਪਈਆ ਸੌ ਦੇ ਦੇ, ਉਹਦੇ ਤਰਲੇ ਮਰਾਈ ਜਾਨੀ ਆ।
ਤੂੰ ਤੇਰੀ ਜੇਬ ਚੋਂ ਖਰਚਦਾ ਵਾ, ਬਹੁਤ ਔਖਾ ਹੁੰਦਾ ਤੂੰ।
ਠੀਕ ਠੀਕ ਆ। ਉਹ ਨਹੀਂ ਗੁਰਨਾਮ ਸਿੰਘ, ਤੂੰ ਆਪ ਸਿਆਣਾ ਵਾ, ਕੁੜੀ ਸਾਡੀ ਇੱਥੇ ਜੰਮੀ ਪਲੀ, ਇੱਥੇ ਦੀ ਪੜ੍ਹਾਈ ਕੀਤੀ ਆ। ਹੁਣ ਤੂੰ ਦੱਸਦਾ ਵਾ ਕਿ ਮੁੰਡਾ ਬਾਹਰ ਦਾ ਜੰਮਪਲ ਵਾ, ਪਰ ਸਾਡੀ ਨੂੰ ਭਾਸ਼ਾ ਦੀ ਨਾ ਸਮਝ ਲੱਗੀ, ਉਹਦੀ ਸਾਨੂੰ ਨਾ ਲੱਗੀ, ਫਿਰ ਤੈਨੂੰ ਪਤਾ ਗੱਲ ਬਣਨੀ ਨਹੀਂ। ਅੱਛਾ ਅੱਛਾ, ਉਹ ਤੇ ਗੱਲ ਤੇਰੀ ਠੀਕ ਵਾ, ਮੈਂ ਤੇਰੀਆਂ ਗੱਲਾਂ ਸਾਰੀ ਸਮਝਦਾ ਵਾਂ, ਪਰ ਚੱਲ ਲੱਭ ਲਈ ਕੋਈ ਐਨ ਆਰ I ਵੇਖ ਲਈ, ਪਰ ਹੋਵੇ ਇੱਧਰ ਦਾ ਜੰਮਪਲ ਆਹੋ, ਹੋਵੇ ਪੱਕਾ ਪੀ ਆਰ ਹੋਵੇ। ਠੀਕ ਆ, ਚੱਲ ਬਾਕੀ ਮੈਂ ਬਲਜੀਤ ਨਾਲ ਕਰ ਲੈਣਾ ਸਾਰੀ ਗੱਲਬਾਤ, ਸਲਾਹ ਕਰਕੇ ਤੁਹਾਨੂੰ ਮੈਂ ਦੱਸੂਗਾ।
ਠੀਕ ਠੀਕ ਆ, ਚਲੋ ਠੀਕ ਆ ਫਿਰ ਹੈਂ, ਚੰਗਾ ਸਤਿ ਸ੍ਰੀ ਅਕਾਲ।
ਪਾਪਾ ਤੁਸੀਂ ਇੱਥੇ ਆ ਕੇ ਬੈਠੇ ਆ, ਅੰਦਰ ਉਹਨਾਂ ਨੇ ਫੇਰ ਲੜਾਈ ਪਾਈ ਆ।
ਤੇ ਪੁੱਤ ਉਹਨਾਂ ਦੀ ਕਿਹੜੀ ਨਵੀਂ ਆ, ਕਾਲਿਆਂ ਨੂੰ ਚਿੱਟੇ ਹੋ ਗਏ ਆ, ਪਰ ਇਹਨਾਂ ਨੂੰ ਸ਼ਰਮ ਨਾ ਆਈ, ਇਹਨਾਂ ਦੀ ਲੜਾਈ ਨਾ ਮੁੱਕੀ, ਜ਼ਿੰਦਗੀ ਸਾਡੀ ਮੁੱਕ ਚੱਲੀ ਆ।
ਪਾਪਾ ਚਿੱਟੇ ਚਿੱਟੇ ਤੇ ਹੋਣ ਹੀ ਨੀ ਦਿੰਦੀਆਂ, ਉਹ ਤੇ ਪੁਸ਼ਪ ਮਹਿੰਦੀ ਤੀਜੇ ਦਿਨ ਲਾ ਕੇ ਬਹਿ ਜਾਂਦੀਆਂ।
ਆਹ ਤੋ ਕਿਤੇ ਤੂੰ ਮੈਨੂੰ ਤੇ ਨੀ ਗੱਲ ਲਾਈ ਜਾਂਦੀ ਹੁਣ?
ਉਹ ਨਹੀਂ ਨਹੀਂ ਪਾਪਾ, ਮੈਂ ਤੁਹਾਨੂੰ ਨਹੀਂ, ਮੈਂ ਤਾਂ ਮੰਮਾ ਨੂੰ ਕਹਿ ਰਹੀ ਆ।
ਪੁੱਤ ਉਹਨਾਂ ਦੀ ਲੜਾਈ ਨਹੀਂ ਕੋਈ ਮੁਕਾ ਸਕਦਾ, ਤੇਰੀ ਦਾਦੀ ਮੁੱਕ ਗਈ ਉਹਨਾਂ ਦੀ ਲੜਾਈ ਮੁਕਾਉਂਦੀ ਮੁਕਾਉਂਦੀ।
ਪਾਪਾ ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਫਿਰ ਉਹ ਆਪਸ ਵਿੱਚ ਹੀ ਪਤਾ ਨਹੀਂ ਕੀ ਉਹਨਾਂ ਦਾ ਵੈਰ ਇੱਕ ਦੂਜੇ ਨਾਲ, ਤੁਸੀਂ ਤਾਂ ਕਦੇ ਨਹੀਂ ਲੜੇ ਭਰਾ ਭਰਾ।
ਓਏ ਉਹਨਾਂ ਨੂੰ ਸ਼ਦਾ ਹੋ ਗਿਆ ਵਾ ਦੋਵਾਂ ਨੂੰ, ਉਹ ਜਿਨ੍ਹਾਂ ਨਾਲ ਲੜਨਾ ਨਾ ਇੱਕ ਦੂਏ ਦੂਜੀ ਨਾਲ, ਉਹਨਾਂ ਨੂੰ ਰੋਟੀ ਨਹੀਂ ਪਾਈਦੀ ਹੈ, ਦੋਵਾਂ ਦੇ ਮਨ 'ਚ ਕੱਖ ਨੀ ਗਾ।
ਪਰ ਪਾਪਾ ਵੇਖੋ ਕਿੱਦਾਂ ਬਿੱਲੀਆਂ ਵਾਂਗੂ ਲੜਦੀਆਂ ਬਾਅਦ ਚ।
ਉਹ ਤੇ ਗਿਆ, ਚੱਲ ਵੇਖੀਏ ਜਾ ਕੇ ਫਿਰ ਉਹਨਾਂ ਦਾ ਹਾਲ ਚਾਲ।
ਆ ਜਾਓ ਫਿਰ ਪਾਪਾ, ਚੱਲੀਏ ਅੰਦਰ।
ਚੱਲ ਫਿਰ।
ਆ ਜਾਓ ਆ ਜਾਓ, ਮੈਨੂੰ ਪਤਾ ਪੰਚਾਇਤ ਮੇਰੇ ਦੁਆਲੇ ਹੀ ਆ।
ਉਹ ਤੇਰੇ ਦੁਆਲੇ ਕੀ ਆਉਣੀ ਆ, ਕੀ ਗੱਲ ਹੋ ਗਈ ਹੁਣ?
ਗੱਲ ਕੁਛ ਵੀ ਨੀ, ਮੇਰਾ ਤਾਂ ਕੋਈ ਕਸੂਰ ਵੀ ਨੀ, ਤੇ ਤੂੰ ਦੱਸ ਦਿੱਤਾ ਹੋਣਾ, ਕੰਨ ਭਰਦੇ ਹੋਣੇ ਆ ਜਿਹੜਾ ਤੇਰਾ ਰੋਜ਼ ਦਾ ਕੰਮ ਵਾ।
ਨਹੀਂ ਮੰਮਾ, ਮੈਂ ਨਹੀਂ ਮੰਮਾ ਮੈਂ ਕੀ ਦੱਸ ਦੱਸਿਆ, ਤੁਸੀਂ ਦੋਨੋਂ ਲੜਦੇ ਤਾਂ ਰਹਿੰਦੇ ਆਪਸ ਵਿੱਚ, ਚੰਗਾ ਲੱਗਦਾ ਵਾ?
ਚੰਗਾ ਤੇ ਨਹੀਂ ਲੱਗਦਾ, ਪਰ ਤੇਰੀ ਚਾਚੀ ਦੇ ਕੰਮ ਵੇਖ ਲਾ ਕਿੱਦਾਂ ਲਾ ਲਾ ਗੱਲਾਂ ਕਰਦੀ ਰਹੀ, ਮੈਂ ਅੰਦਰ ਹੀ ਨਾ ਫਿਰ ਵੀ ਨੀ ਹਟੀ।
ਚਲੋ ਕੋਈ ਨੀ
ਤਾਂ
ਚਲ ਮੰਮਾ ਇੰਨਾ ਤਮਾਸ਼ਾ ਕਾਹਤੋਂ ਵਿਖਾਉਣਾ ਆਪਾਂ।
ਹੁਣ ਮੇਰੀ ਸੁਣ ਗੱਲ, ਕੁੜੀ ਸਾਡੀ ਹੋ ਗਈ ਆ ਜਵਾਨ ਤੇ ਰਿਸ਼ਤੇ ਵਾਲੇ ਬੜੇ ਡਏ ਈ ਫੋਨ ਕਰਨ।
ਪਾਪਾ ਰਿਸ਼ਤਾ ਰਿਸ਼ਤਾ ਰਿਸ਼ਤਾ
ਹੈ ਰਿਸ਼ਤਾ?
ਤੇ ਹੋਰ
ਮੇਰੀ ਗੱਲ ਸੁਣੋ, ਹਾਏ ਕਿੱਡੀ ਕੁ ਹੋ ਗਈ ਆ ਕਿਤੇ, ਕੱਲ ਦੀਆਂ ਗੱਲਾਂ ਵਾ ਹਜੇ, ਹੁਣੇ ਵਿਆਹ ਦੇਣੀ ਆ।
ਉਹ ਧੀਆਂ ਤੇ ਧਰੇਕਾਂ ਝੱਟ ਹੀ ਵੱਜ ਜਾਂਦੀਆਂ, ਪਤਾ ਨਹੀਂ ਲੱਗਦਾ। ਆ ਵਾ
ਮੰਮਾ ਮੈਂ ਨੀ ਰਿਸ਼ਤਾ ਕਰਾਉਣਾ ਹਜੇ ਕੋਈ ਵੀ।
ਪੁੱਤ
ਮੰਮਾ ਮੈਂ ਨੀ ਕਰਾਉਣਾ ਹਜੇ ਰਿਸ਼ਤਾ।
ਧੀਆਂ ਤੇ ਰਾਜੇ ਰਾਣੀਆਂ ਨੇ ਨੀ ਘਰ ਰੱਖੀਆਂ ਤੇ ਅਸੀਂ ਕਿਹਦੇ ਪਾਣੀ ਹਾਰਵਾਂ।
ਹਾਏ ਮੈਨੂੰ ਪਤਾ ਨਹੀਂ ਰੱਖੀਆਂ, ਵਿਆਹੁਣੀਆਂ ਵਾ, ਪਰ ਮੇਰਾ ਹਜੇ ਨਹੀਂ ਦਿਲ ਕਰਦਾ, ਹਜੇ ਕੱਲ ਦੀਆਂ ਤੇ ਗੱਲਾਂ, ਮਾਸਾ ਕੁ ਜਿੰਨੀ ਹੁੰਦੀ ਸੀ। ਹਾਂ ਮੇਰਾ ਨੀ ਦਿਲ ਕਰਨ ਡਿਆ ਮਾਸਾ ਵੀ।
ਓਏ ਹੁਣ ਤੇ ਰਿਸ਼ਤੇ ਚੰਗੇ ਭਲੇ ਆਉਂਦੇ ਆ, ਕਰਨਾ ਤੇ ਪੈਣਾ ਹੀ ਆ, ਹੁਣ ਵੀ ਕਰ ਲਿਆ।
ਪਾਪਾ ਤੁਸੀਂ ਉਹਨਾਂ ਨੂੰ ਬੋਲੋ ਰੁਕ ਜਾਣਗੇ, ਮੈਂ ਹਜੇ ਕੋਈ ਰਿਸ਼ਤਾ ਨਹੀਂ ਕਰਾਉਣਾ।
ਚਲੋ ਕੋਈ ਨੀ, ਆਪਾਂ ਘਰ ਬਹਿ ਕੇ ਸਾਰੇ ਜਣੇ ਸਲਾਹ ਕਰਦੇ ਆ।
ਹਾਏ ਮੇਰਾ ਨੀ ਜੀ ਕਰਦਾ ਘਲਾਉਣ ਨੂੰ, ਫਿਰ ਤੇ ਫੇਰ ਆਪਾਂ ਇਕੱਲੇ ਹੀ ਰਹਿ ਜਾਣਾ ਵਾ।
ਨਹੀਂ ਇਕੱਲੇ ਕੋ ਰਹਿ ਜਾਣਾ ਵਾ, ਆਪਣੇ ਕੋਲ ਆਖਾ ਮੰਨੇ ਦਾ ਮੁੰਡਾ, ਆਪਾਂ ਨੂੰ ਜਵਾਨ ਕਰਾਂਗੇ, ਪਾਲ ਪੋਸ ਕੇ ਐਂ ਚੰਗੀ ਤਰ੍ਹਾਂ ਸਾਡੀ ਸਾਰਿਆਂ ਦੀ ਸੇਵਾ ਕਰਿਆ ਕਰੂ ਦੋਵਾਂ ਘਰਾਂ ਦੀ।
ਜਿੱਦਾਂ ਮਰਜ਼ੀ ਆ। ਆਪਣੀ ਧੀ।
ਪਾਪਾ ਤੁਸੀਂ ਰਹਿ ਲਓਗੇ ਮੇਰੇ ਬਿਨਾਂ?
ਪੁੱਤ ਰਹਿ ਤੇ ਨਹੀਂ ਜਾਣਾ, ਪਰ ਰਹਿਣਾ ਤੇ ਪੈਣਾ ਹੀ ਆ ਨਾ।
ਪਰ ਤੁਸੀਂ ਇੰਨੀ ਜਲਦੀ ਮੇਰੇ ਵਿਆਹ ਦਾ ਫੈਸਲਾ ਲਈ ਜਾਂਦੇ, ਮੈਂ ਕੋਈ ਬੋਝ ਆ ਤੁਹਾਡੇ ਤੇ?
ਉਹ ਨਹੀਂ ਪੁੱਤ ਬੋਝ ਨਹੀਂ ਗੀ, ਪਰ ਵਿਆਹ ਤੇ ਕਰਨਾ ਹੀ ਆ ਨਾ, ਜੇ ਨਾ ਕਰਨਾ ਫਿਰ ਤੇ ਬੰਦਾ ਗੱਲ ਕਰਦਾ।
ਮੰਮਾ ਮੈਂ ਨਹੀਂ ਕਰਾਉਣਾ ਵਿਆਹ ਹਜੇ।
ਮੈਂ ਨੀ ਹਜੇ ਵਿਆਹੁਣੀ ਹੈਗੀ।
ਮੰਮਾ ਮੈਂ ਨਹੀਂ ਕਰਾਉਣਾ ਹਜੇ ਵਿਆਹ।
ਲੈ ਤੂੰ ਤੇ ਇਮੋਸ਼ਨਲ ਹੋ ਗਈਆਂ ਜੇ। ਚੱਲ ਆਪਾਂ ਗੱਲਬਾਤ ਤੋਰਦੇ ਹਾਂ, ਸਾਲ ਦੋ ਸਾਲ ਤੇ ਲੰਘ ਹੀ ਜਾਣੇ ਆ।
ਅਸੀਂ ਫੇਰ ਓਦਾਂ ਦੇ ਓਦਾਂ ਹੀ ਰਹਿ ਜਾਣਾ। ਦੋ ਸਾਲ ਨੀ ਨਾ ਮੁੜ ਕੇ ਕਹਿੰਦੇ ਹੁੰਦੇ ਆ ਛੇਤੀ ਕਰ ਦੋ, ਛੇਤੀ ਕਰ ਦੋ, ਮੰਗਣ ਦੀ ਦੇਰ ਆ ਧੀ ਪੁੱਤ, ਫੇਰ ਉਹ ਕਹਿ ਦਿੰਦੇ ਹੁੰਦੇ ਆ। ਮੈਂ ਨੀ ਕਰਦਾ।
ਲੈ ਹੈ ਕਮਲੀ ਨਾ ਹੋਵੇ ਤੇ ਰੋਈਦਾ ਨਹੀਂ ਹੋਈਦਾ।
ਮੰਮਾ ਮੈਂ
ਏਦਾਂ ਥੋੜੀ ਗੱਲ ਬਣਨੀ ਹੈ। ਇੰਨਾ ਥੋੜ ਥੋੜਾ ਦਿਨ ਨਾ ਕਰ ਆਪਣਾ ਤੂੰ। ਤਗੜੀ ਹੋ, ਇਹ ਵਿਆਹੁਣੀ ਪੈਣੀ ਹੈ ਸਾਨੂੰ ਹੁਣ।
ਮੇਰੇ ਕੋਲ ਨੀ ਜੇ ਤੋਰੀ ਜਾਣੀ, ਮੇਰਾ ਦਿਲ ਹੈ ਨੀ ਇੰਨਾ।
ਲੈ। ਚੱਲ ਕੋਈ ਨਹੀਂ, ਆਜੋ ਅੰਦਰ ਚੱਲੀਏ, ਬਹਿ ਕੇ ਗੱਲ ਕਰਦੇ ਆ। ਐਵੇਂ ਨਾ ਗਲੇਡੂ ਗੇਰੋ, ਵੇਖਣ ਵਾਲੇ ਕਹਿਣਾ ਪਤਾ ਨਹੀਂ ਕੀ ਗੱਲ ਹੋ ਗਈ, ਰੋਣ ਕਿਉਂ ਡੈ ਪਈਆਂ। ਲੋਕਾਂ ਮਖੌਲ ਕਰਦੇ ਤੁਹਾਡੀਆਂ ਗੱਲਾਂ ਸੁਣ ਸੁਣ ਕੇ।
ਤੁਸੀਂ ਤੁਸੀਂ ਜਿੰਨਾ ਜਿੰਨਾ ਜਿਹਦਾ ਵੀ ਫੋਨ ਆਇਆ ਤੁਸੀਂ ਉਹਨੂੰ ਮਨਾ ਕਰ ਦੋ, ਅਸੀਂ ਨੀ ਕਰਨਾ ਹੈਗਾ ਹਜੇ।
ਮੈਂ ਉਹਨੂੰ ਕਿਹਾ, ਮੈਂ ਬਲਜੀਤ ਨਾਲ ਸਾਰੀ ਸਲਾਹ ਕਰਕੇ ਫੇਰ ਦੱਸੂਗਾ, ਮੁੰਡਾ ਐਨ ਆਰ ਆਈ ਆ।
ਆਏ ਤੇ ਫਿਰ ਤੇ ਸਗੋਂ ਇੰਨੀ ਦੂਰ ਪਰਦੇਸਾਂ ਦੇ ਵਿੱਚ ਨਾ ਸਾਡੇ ਕੋਲ ਆਇਆ ਜਾਵੇ ਨਾ ਜਾਇਆ ਜਾਵੇ, ਨਾ ਕੁੜੀ ਦਾ ਮੂੰਹ ਵੇਖਿਆ ਜਾਵੇ, ਦਸ ਦਸ ਸਾਲ ਲੰਘ ਜਾਂਦੇ ਆ।
ਮੰਮਾ ਹੋਰ ਰਿਸ਼ਤੇ ਨਾ ਲੱਭਣਗੇ?
ਤੁਹਾਨੂੰ ਪਤਾ ਉਹ ਤੇ ਫਿਰ ਗੱਲ ਵਾ।
ਮੰਮਾ ਹੋਰ ਰਿਸ਼ਤੇ ਲੱਭਣੇ ਨਹੀਂ ਦੱਸ?
ਚਲੋ।
ਪਾਪਾ ਨੂੰ ਮਨਾਓ ਤੁਸੀਂ, ਮੈਂ ਨੀ ਹਜੇ ਕਰਾਉਣਾ।
ਲੱਭ ਲਾਂਗੇ ਕੋਈ ਆਪਾਂ ਸਹਿ ਸੁਭਾਅ ਨਾਲ, ਕੋਈ ਗੱਲ ਨੀ ਆ।
ਚੱਲ ਕੋਈ ਨਹੀਂ, ਮੈਂ ਮੰਨੇ ਨਾਲ ਵੀ ਸਲਾਹ ਕਰ ਲੈਣਾ ਵਾ।
ਆਹੋ।
ਸਾਰੇ ਬਹਿ ਕੇ ਸਲਾਹ ਕਰਾਂਗੇ ਜਿਹੜੀ ਵੀ ਕਰਨੀ ਆ।
ਕੋਈ ਸਲਾਹ ਸਲੂਹ ਨੀ ਕਰਨੀ, ਮੈਂ ਨੀ ਹਜੇ ਵਿਆਹੁਣੀ ਹੈਗੀ।
ਹਾਂ।
ਹਾਂ।